ਇਹ ਹੈ ਮਿਸਟਰ ਐਲਨ ਮਸਕ, ਟੈਸਲਾ ਕੰਪਨੀ ਦੇ ਮਾਲਕ। ਟੈਸਲਾ ਕੰਪਨੀ ਗੱਡੀਆਂ ਬਣਾਉਂਦੀ ਹੈ ਔਰ ਐਲਨ ਮਸਕ ਦੀ ਕੰਪਨੀ ਇੱਕ ਹੋਰ ਹੈ ਸਪੇਸ ਐਕਸ, ਇਹ ਪ੍ਰਾਈਵੇਟ ਕੰਪਨੀ ਹੈ, ਇਹ ਜਹਾਜ਼ ਬਣਾਉਂਦੀ ਹੈ ਔਰ ਇਹ ਇਹੋ ਜਿਹਾ ਰੋਕਟ ਬਣਾ ਰਿਹਾ ਜੋ ਸੌ ਸਾਲ ਬਾਅਦ ਧਰਤੀ 'ਤੇ ਪੂਰਾ ਕਰਾਊਡ ਹੋ ਜੂਗਾ ਨਾ, ਧਰਤੀ 'ਤੇ ਪੂਰਾ ਕਰਾਊਡ ਹੋ ਜੂਗਾ, ਲੋਕਾਂ ਦੇ ਰਹਿਣ ਵਾਸਤੇ ਜਗ੍ਹਾ ਹੀ ਨਹੀਂ ਬਚਣੀ, ਤਾਂ ਉਹਨਾਂ ਨੂੰ ਮੰਗਲ ਗ੍ਰਹਿ 'ਤੇ ਕਿਵੇਂ ਸ਼ਿਫਟ ਕਰਨਾ, ਇਸ ਚੀਜ਼ ਦਾ ਪਲਾਨ ਕਰ ਰਹੇ ਉਹ, ਟਾਰਗੇਟ ਕਰ ਰਹੇ ਆ ਵੀ ਲੋਕਾਂ ਨੂੰ ਮੰਗਲ ਗ੍ਰਹਿ 'ਤੇ ਕਿਵੇਂ ਸ਼ਿਫਟ ਕਰਾਂਗੇ ਅੱਜ ਤੋਂ ਸੌ ਸਾਲ ਬਾਅਦ। ਪਰ ਇੱਕ ਤਸਵੀਰ ਤੁਹਾਨੂੰ ਮੈਂ ਦਿਖਾਉਣਾ, ਆਹ ਦੇਖੋ, ਜਾਦੂ ਟੂਣੇ 'ਚ ਫਸਾ ਕੇ ਕਿਸਾਨ ਨਾਲ ਮਾਰੀ। ਇਸ ਬਾਈ ਨੇ ਪੈਸੇ ਡਬਲ ਕਰਨ ਦੇ ਚੱਕਰ ਵਿੱਚ ਇਹ ਠੱਗੀ ਦਾ ਸ਼ਿਕਾਰ ਹੋਏ ਆ। ਇੱਕ ਬੰਨੇ ਦੁਨੀਆ ਕਿੱਥੇ ਪਹੁੰਚ ਗਈ, ਕਿੰਨਿਆਂ ਤਰੱਕੀ ਦੇ ਰਾਹਾਂ 'ਤੇ ਜਾ ਰਹੀ ਹੈ, ਮੰਗਲ ਗ੍ਰਹਿ 'ਤੇ ਜਾਣ ਦੀਆਂ ਗੱਲਾਂ ਕਰ ਰਹੀ ਹੈ, ਤਾਂ ਦੂਜੇ ਬੰਨੇ ਆਪਾਂ ਕਿੰਨੇ ਬੇਵਕੂਫ ਹਾਂ, ਹਜੇ ਵੀ ਇਹਨਾਂ ਚੱਕਰਾਂ 'ਚ ਫਸੇ ਹਾਂ ਆਪਾਂ।